ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਦਾ royal king ਚੈਨਲ। ਇੱਥੇ ਤੁਸੀਂ ਸਿੱਖ ਸਕਦੇ ਹੋ ਜਰਮਨ ਭਾਸ਼ਾ ਪੰਜਾਬੀ ਦੇ ਵਿੱਚ। ਅੱਜ ਆਪਾਂ ਸਿੱਖਣ ਜਾ ਰਹੇ ਹਾਂ ਮਹੀਨਿਆਂ ਦੇ ਨਾਮ। ਸਭ ਤੋਂ ਪਹਿਲਾਂ ਤਾਂ ਮਹੀਨਿਆਂ ਦੇ ਨਾਮ ਨੂੰ ਆਪਾਂ ਜਰਮਨ ਭਾਸ਼ਾ ਦੇ ਵਿੱਚ ਕੀ ਬੋਲਦੇ ਹਾਂ? Monat, des, Jahr। Monat, des, Jahr। Monat ਮਤਲਬ ਮਹੀਨਾ, des ਮਤਲਬ ਆਫ, Jahr ਮਤਲਬ ਈਅਰ ਜਾਂ ਸਾਲ। ਉਸ ਤੋਂ ਅੱਗੇ ਆ ਜਾਂਦਾ ਜੀ, ਸਭ ਤੋਂ ਪਹਿਲਾਂ ਆ ਜਾਂਦਾ ਜੀ Januar, Februar, März, April, Mai, Juni, Juli, August, September, Oktober, November, Dezember। Januar, Februar, März, April, Mai, Juni, Juli, August, September, Oktober, November, Dezember। ਸੋ ਇਹ ਸੀਗੇ ਮਹੀਨਿਆਂ ਦੇ ਨਾਮ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਤਬ ਤੱਕ ਧੰਨਵਾਦ, ਸ਼ੁਕਰੀਆ।